ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀ ਫੇਸਬੁੱਕ ਉੱਤੇ ਬੈਠੀ ਸੰਗਤ ਨੂੰ। ਦੋਸਤੋ, ਇਹ ਜਿਹੜੇ ਬਾਪੂ ਜੀ ਦੀ ਵੀਡੀਓ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਹਾਂ, ਇਹ ਬਾਪੂ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸੁਲਤਾਨਵਿੰਡ ਗੇਟ ਦੇ ਕੋਲ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਕੋਲ ਖੰਡੇ ਵਾਲੇ ਚੌਂਕ ਵਿੱਚ ਬੈਠਦੇ ਹਨ। ਇਹ ਬਾਪੂ ਜੀ ਵੱਖਰੀਆਂ ਵੱਖਰੀਆਂ ਖਾਣ ਵਾਲੀਆਂ ਚੀਜ਼ਾਂ ਫੁੱਟਪਾਥ ਦੇ ਉੱਤੇ ਲਾ ਕੇ ਆਪਣੀ ਕਿਰਤ ਕਰਦੇ ਹਨ ਤੇ ਇਹਨਾਂ ਦਾ ਰੇਟ ਸਿਰਫ 10 ਰੁਪਏ ਹੈ। ਤੇ ਇਹਨਾਂ ਨੇ ਨਾਲ ਹੀ ਛੋਟਾ ਜਿਹਾ ਬੋਰਡ ਵੀ ਲਗਾਇਆ ਹੋਇਆ ਹੈ ਕਿ ਮੈਂ ਮਿਹਨਤ ਕਰਕੇ ਰੋਜੀ ਰੋਟੀ ਕਮਾਉਣੀ ਚਾਹੁੰਦਾ ਹਾਂ, ਤੁਸੀਂ ਗਰੀਬ ਦੀ ਸੁਣੋਗੇ ਤਾਂ ਰੱਬ ਤੁਹਾਡੀ ਜ਼ਰੂਰ ਸੁਣੇਗਾ। ਤੇ ਦੋਸਤੋ, ਇਹ ਦੇਖੋ ਖੰਡੇ ਵਾਲਾ ਚੌਂਕ ਹੈ ਜਿੱਥੇ ਇਹ ਬਾਪੂ ਜੀ ਬੈਠਦੇ ਹਨ ਤੇ ਮੈਂ ਐਤਵਾਰ ਦੇ ਐਤਵਾਰ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਂਦਾ ਹਾਂ ਤੇ ਉਦੋਂ ਇਹਨਾਂ ਨੂੰ ਹਰ ਵਾਰ ਇਹ ਖੰਡੇ ਵਾਲੇ ਚੌਂਕ ਦੇ ਵਿੱਚ ਬੈਠਿਆਂ ਨੂੰ ਦੇਖਦਾ ਹਾਂ। ਤੇ ਦੋਸਤੋ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਤੁਸੀਂ ਇੱਦਾਂ ਦੇ ਬਜ਼ੁਰਗਾਂ ਤੋਂ, ਕਿਰਤੀ ਸਿੱਖਾਂ ਤੋਂ ਜ਼ਰੂਰ ਸਮਾਨ ਖਰੀਦਿਆ ਕਰੋ ਤਾਂ ਜੋ ਇਹ ਆਪਣੀ ਰਾਤ ਦੀ ਰੋਟੀ ਕਮਾ ਸਕਣ, ਕਿਉਂਕਿ ਇਹ ਲੋਕ ਪੈਸੇ ਜੋੜਨ ਲਈ ਨਹੀਂ, ਸਗੋਂ ਰਾਤ ਦੀ ਰੋਜੀ ਰੋਟੀ ਕਮਾਉਣ ਲਈ ਹੀ ਪੈਸੇ ਕਮਾਉਂਦੇ ਹਨ। ਦੋਸਤੋ, ਤੁਹਾਡਾ ਸਾਰਿਆਂ ਦਾ ਇਹ ਫਰਜ਼ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਵੀਡੀਓ ਸਾਰੇ ਅੰਮ੍ਰਿਤਸਰ ਵਾਸੀਆਂ ਤੱਕ ਤੇ ਹੋਰਾਂ ਲੋਕਾਂ ਤੱਕ ਵੀ ਪਹੁੰਚ ਸਕੇ, ਤਾਂ ਜੋ ਸਾਰੇ ਇਸ ਬਾਪੂ ਜੀ ਤੋਂ ਸਮਾਨ ਖਰੀਦ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।